ਪਹਿਲੀ ਗੱਲ ਤੇ ਆ ਵੀ 7 ਮੈਂਬਰ, ਜਿਹਦੇ ਵਿੱਚ ਇੱਕ ਬਕਾਇਦਾ ਤੌਰ ਤੇ ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ ਬੀਬੀ ਜਗੀਰ ਕੌਰ ਸ਼ਾਮਲ ਹੈ। ਬੀਬੀ ਜਗੀਰ ਕੌਰ ਦੇ ਨਾਲ 6 ਮੈਂਬਰ ਹੋਰ, ਇਹਨਾਂ ਨੇ ਇੱਕ ਜਿਹੜਾ ਵਾ ਅੱਜ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਂ ਤੇ ਦਿੱਤਾ ਵਾ। ਉਹਦੇ ਵਿੱਚ ਬੀਬੀ ਜਗੀਰ ਕੌਰ ਆ, ਜਿਹੜੇ ਐਗਜ਼ੈਕਟਿਵ ਮੈਂਬਰ ਨੇ ਮਿੱਠੂ ਸਿੰਘ ਕਾਹਨੇ ਕੇ ਉਹ ਨੇ, ਬੀਬੀ ਕਿਰਨਜੋਤ ਕੌਰ ਨੇ, ਸੁਰਿੰਦਰ ਸਿੰਘ ਭੁੱਲੇ ਰਾਠਾ ਨੇ, ਜਰਨੈਲ ਸਿੰਘ ਨੇ, ਨਿਰਵੈਰ ਸਿੰਘ ਜੋਹਲਾ ਤੇ ਮਹਿੰਦਰ ਸਿੰਘ ਰੈਨਪੁਰਾ ਤੇ ਅਮਰੀਕ ਸਿੰਘ ਸ਼ਾਹ। ਇਹਨਾਂ ਸਾਰਿਆਂ ਨੇ ਇੱਕ ਮੰਗ ਪੱਤਰ ਬਣਾ ਕੇ ਜਿਹਦੇ ਵਿੱਚ ਇਹ ਮੰਗ ਕੀਤੀ ਗਈ ਆ ਵੀ ਜਥੇਦਾਰ ਨੂੰ ਮਰਿਆਦਾ ਦਾ ਨਹੀਂ ਪਤਾ, ਜਿਹੜੇ ਬੰਦੇ ਨੂੰ ਸਾਡੀ ਮਰਿਆਦਾ ਦਾ ਨਹੀਂ ਪਤਾ, ਸਾਡੇ ਸਿਧਾਂਤ ਦਾ ਹੀ ਨਹੀਂ ਪਤਾ, ਤਾਂ ਉਹ ਜਥੇਦਾਰ ਕਿਵੇਂ ਬਣ ਗਿਆ? ਜਥੇਦਾਰ ਨੇ ਮੁੱਖ ਮੰਤਰੀ ਸਿਰ ਗੁੰਮ ਪਤਿਤ ਨੂੰ akal takhat ਤੇ ਸਥਾਪਿਤ ਕਰਕੇ ਇੱਕ ਸਾਡੀ ਮਰਿਆਦਾ ਦੀ ਬਹੁਤ ਵੱਡੀ ਉਲੰਘਣਾ ਕੀਤੀ ਹੈ। ਤੇ ਸ਼੍ਰੋਮਣੀ ਕਮੇਟੀ ਨੂੰ ਮੰਗ ਪੱਤਰ ਅਸੀਂ ਸਿਰਫ ਇਸ ਕਰਕੇ ਦੇ ਰਹੇ ਹਾਂ ਵੀ ਸ਼੍ਰੋਮਣੀ ਕਮੇਟੀ ਜਥੇਦਾਰ ਦੀ ਅਪਾਇੰਟਿੰਗ ਅਥਾਰਟੀ ਹੈ। ਬੀਬੀ ਜਗੀਰ ਕੌਰ ਨੇ ਇੰਨੀ ਗੱਲ ਕਹੀ ਹੈ ਵੀ ਵੇਖੋ, ਜੇ ਗਿਆਨੀ ਪੂਰਨ ਸਿੰਘ ਨੇ ਉਲੰਘਣਾ ਕੀਤੀ ਸੀ, ਲਾਤਾ ਸੀ ਉਹਨੂੰ ਵੀ ਤੂੰ ਮਰਿਆਦਾ ਦੇ ਉਲਟ ਕੰਮ ਕਰ ਰਿਹਾ, ਮਰਿਆਦਾ ਦੇ ਉਲਟ ਜਿਹਨੂੰ ਮਰਜ਼ੀ ਕਰ ਦੋ, ਜਿਹਨੂੰ ਮਰਜ਼ੀ ਰੱਖ ਲਓ। ਤੇ ਜਿਹੜੇ ਉਹਨੇ ਹੁਕਮਨਾਮੇ ਉਸ ਦਿਨ ਜਾਰੀ ਕੀਤੇ, ਉਹ ਸਾਰੇ ਵਾਪਸ ਵੀ ਲੈ ਗਏ ਸੀ ਵੀ ਇਹਨਾਂ ਤੇ ਲਕੀਰ ਮਾਰ ਦਿੱਤੀ ਹੈ, ਰੱਦ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਉਹ ਕਹਿੰਦੇ, ਬੀਬੀ ਜਗੀਰ ਕੌਰ ਹੀ ਕਹਿੰਦੇ ਨੇ ਵੀ ਆਹ ਜਿਹੜਾ ਜਥੇਦਾਰ ਆ, ਇਹਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਸੰਵਿਧਾਨ ਦੀ ਉਲੰਘਣਾ ਕੀਤੀ, ਸਾਡੀਆਂ ਪਰੰਪਰਾ ਦੀ ਉਲੰਘਣਾ ਕੀਤੀ ਹੈ, ਮੁੱਖ ਮੰਤਰੀ ਨੂੰ ਬੁਲਾ ਕੇ ਸਿਰਗੁੰਮ ਨੂੰ ਤੇ ਪਤਿਤ ਨੂੰ akal takhat ਤੇ ਨਹੀਂ ਬੁਲਾਇਆ ਜਾ ਸਕਦਾ। ਮਰਿਆਦਾ ਤੇ ਵੀ ਕਹਿੰਦੀ ਆ ਵੀ ਸਿਰਗੁੰਮ ਜਿਹੜਾ ਵਾ ਉਹਦੇ ਨਾਲ ਜਿਹੜੀ ਉਹ ਸਾਂਝ ਰੱਖਣ ਵਾਲਾ, ਉਹਦੇ ਨਾਲ ਗੱਲਬਾਤ ਕਰਨ ਵਾਲਾ ਵੀ ਜਿਹੜਾ ਉਹ ਵੀ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ। ਤੇ ਇਹਨੇ ਉਹਨੂੰ akal takhat ਤੇ ਤਲਬ ਕਰ ਲਿਆ ਕਿ ਸਕੱਤਰ ਕੀਤਾ ਜੀ, ਦਫ਼ਤਰ ਕੀਤਾ ਜੀ, ਦਫ਼ਤਰ ਕਿਉਂ ਕਰ ਲਿਆ? ਹੁਣ ਆ ਤੇ ਆ ਕੇ ਜਥੇਦਾਰ ਕੋਲੇ ਪੇਸ਼ ਆ ਨਾ, ਸਪਸ਼ਟੀਕਰਨ ਜਥੇਦਾਰ ਨੇ ਮੰਗਿਆ ਨਾ ਉਹਨਾਂ ਕੋਲੋਂ। ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਅਸੀਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਇਹੋ ਜਿਹੇ ਜਥੇਦਾਰ ਨੂੰ ਜਿਹਨੂੰ ਮਰਿਆਦਾ ਦਾ ਪਤਾ ਨਹੀਂ, ਮਰਿਆਦਾ ਦਾ ਉਲੰਘਣ ਕੀਤਾ, ਜੇ ਇੱਕ ਸਿਰਗੁੰਮ ਨੇ ਤੇ ਪਤੇ ਤੇ ਤੁਸੀਂ ਪ੍ਰੋਗਰਾਮ ਦਿਓ ਕੌਮ ਨੂੰ ਵੀ ਇਹਨੇ ਸਾਡੇ ਸੰਵਿਧਾਨ ਤੇ ਹਮਲਾ ਕੀਤਾ, ਸਾਡੀ ਮਰਿਆਦਾ ਤੇ ਹਮਲਾ ਕੀਤਾ, ਸਾਡੇ ਸੰਵਿਧਾਨ ਤੇ ਹਮਲਾ ਕੀਤਾ, akal takhat ਤੇ ਹਮਲਾ ਕੀਤਾ, ਇਸ ਕਰਕੇ ਇਹਦੇ ਖਿਲਾਫ ਅਸੀਂ ਕਾਰਵਾਈ ਕਰਦੇ, ਕੌਮ ਨੂੰ ਸੰਦੇਸ਼ ਦਿਓ ਕੋਈ ਨਾ ਕੋਈ, ਆਦੇਸ਼ ਦਿਓ ਕੋਈ ਨਾ ਕੋਈ ਤੁਸੀਂ। ਤੇ ਤੁਸੀਂ ਤੇ ਆਪ ਹੀ ਉਲਝ ਗਏ ਨਾ।
ਇਸ ਕਰਕੇ ਇਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਇਹ ਜਿਹੜਾ ਹੈਗਾ ਆਪਣਾ ਮੁੱਖ ਮੰਤਰੀ ਜਿਹੜਾ ਹੈਗਾ ਸਾਡਾ ਆਪਣਾ ਜਥੇਦਾਰ, ਇਹਨੂੰ ਲਾਹ ਕੇ ਇਹਨੂੰ ਲਾਹਿਆ ਜਾਵੇ ਤੇ ਇਹਨੂੰ ਉਦੋਂ ਬਾਅਦ ਲਾਹ ਕੇ akal takhat ਤੇ ਤਲਬ ਕੀਤਾ ਜਾਵੇ ਇਸੇ ਦੋਸ਼ ਦੇ ਵਿੱਚ ਮਰਿਆਦਾ ਉਲੰਘਣ ਨੇ ਕਿਵੇਂ ਕੀਤਾ ਜੀ। ਪਰ ਮੈਨੂੰ ਨਹੀਂ ਉਮੀਦ ਇੱਥੇ ਕੋਈ ਕਾਰਵਾਈ ਹੋਵੇ। ਤੁਹਾਨੂੰ ਪਤਾ ਹੋਏਗਾ ਇਹਨਾਂ ਨੇ ਅੱਜ ਐਗਜ਼ੈਕਟਿਵ ਦੀ ਮੀਟਿੰਗ ਬੁਲਾਈ ਸੀ, ਅੰਤਰਿਮ ਕਮੇਟੀ ਦੀ ਕਮੇਟੀ ਬੁਲਾਈ ਸੀ। ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਹੋਣੀ ਸੀ ਉਹਦੇ ਵਿੱਚ ਮਿੱਠੂ ਸਿੰਘ ਕਾਹਨੇ ਕਹਿੰਦੇ ਜੀ ਮੈਂ ਤਾਂ ਪੁੱਜ ਗਿਆ ਸੀਗਾ। ਘੱਟੋ ਘੱਟ ਇਹਨਾਂ ਨੇ ਜੇ ਕਿਤੇ ਮੀਟਿੰਗ ਜਿਹੜੀ ਆ ਉਹ ਪੋਸਟਪੋਨ ਕਰਨੀ, ਇਹਨਾਂ ਨੂੰ 30 ਘੰਟੇ, 36 ਘੰਟੇ ਜਾਂ 24 ਘੰਟੇ ਪਹਿਲਾਂ ਦੱਸਣਾ ਚਾਹੀਦਾ। ਇਹਨਾਂ ਘੰਟੇ ਦੱਸੀ 10 ਜਾਂ 15 ਘੰਟੇ ਪਹਿਲਾਂ ਕਿਉਂ ਪੋਸਟਪੋਨ ਕੀਤੀ ਪਹਿਲਾਂ ਵੀ ਕਰਨ ਦੱਸੋ ਸਾਨੂੰ। ਇਹ ਘਰ ਦਾ ਰਾਜ ਥੋੜ੍ਹੀ ਆ ਵੀ ਜਦੋਂ ਮਰਜ਼ੀ ਤੁਸੀਂ ਪੋਸਟਪੋਨ ਕਰਦੇ, ਜਦੋਂ ਮਰਜ਼ੀ ਰੱਖ ਲਓ ਤੁਸੀਂ। ਇੱਥੇ ਵੀ ਕੋਈ ਮਰਿਆਦਾ ਹੈਗੀ ਆ। ਉਹ ਕਹਿੰਦੇ ਮੈਂ ਤੇ ਮੀਟਿੰਗ 'ਚ ਭਾਗ ਲੈਣ ਵਾਸਤੇ ਆਇਆ ਸੀ, ਮੈਂ ਅੰਤਰਿਮ ਕਮੇਟੀ ਮੈਂਬਰ ਹਾਂ, ਲੇਕਿਨ ਇੱਥੇ ਆ ਕੇ ਪਤਾ ਲੱਗਾ ਵੀ ਮੀਟਿੰਗ ਤੇ ਪੋਸਟਪੋਨ ਕਰ ਦਿੱਤੀ ਗਈ ਹੈ। ਤੇ ਚਲੋ ਕੋਈ ਗੱਲ ਨਹੀਂ, ਲੇਕਿਨ ਅਸੀਂ ਮੰਗ ਪੱਤਰ ਦੇ ਕੇ ਇਹ ਜਥੇਦਾਰ ਨੂੰ ਲਾਹੁਣ ਦੀ ਮੰਗ ਕੀਤੀ ਹੈ ਵੀ ਇਹਨੂੰ ਇਹਦੇ ਅਹੁਦੇ ਤੋਂ ਹਟਾਇਆ ਜਾਵੇ। ਪਹਿਲੀ ਗੱਲ ਤੇ ਪੰਥ ਪ੍ਰਬੰਧ ਜਥੇਦਾਰ ਬਣ ਹੀ ਨਹੀਂ ਸਕਿਆ ਅਜੇ ਤੱਕ, ਤੇ ਹੁਣ ਤੇ ਇੰਤਹਾ ਕਰਤੀ ਜਿਹੜੀ ਮਰਿਆਦਾ ਦੀ ਉਲੰਘਣਾ ਕੀਤੀ ਹੈ ਜੀ ਉਹਨੇ। ਇਸ ਕਰਕੇ ਜਥੇਦਾਰ ਦੂਜਿਆਂ ਨੂੰ ਤਲਬ ਕਰਨ ਦੀ ਗੱਲ ਤਾਂ ਉਹਦੀ ਆਪਣੀ ਜਿਹੜੀ ਛਵੀ, ਉਹਦੇ ਆਪਣੇ ਅਹੁਦੇ ਤੇ ਸੰਕਟ ਦੇ ਬੱਦਲ ਮੰਡਰਾਉਣੇ ਸ਼ੁਰੂ ਹੋ ਗਏ ਆ। ਹੁਣ ਦੇਖਦੇ ਹਾਂ ਸ਼੍ਰੋਮਣੀ ਕਮੇਟੀ ਉੱਤੇ ਕੀ ਕਾਰਵਾਈ ਕਰਦੀ। ਸਾਨੂੰ ਭਾਵੇਂ ਪਤਾ ਵੀ ਕਾਰਵਾਈ ਤਾਂ ਉਹਨਾਂ ਕੋਈ ਨਹੀਂ ਕਰਨੀ, ਉਹਨਾਂ ਨੂੰ ਜੈਸਮੈਨ ਚਾਹੀਦਾ, ਉਹ ਮਿਲ ਗਿਆ ਜੀ।
ਕੀ ਸ਼੍ਰੋਮਣੀ ਕਮੇਟੀ ਜਥੇਦਾਰ ਤੇ ਕਾਰਵਾਈ ਕਰ ਸਕਦੀ ਹੈ ਏਦਾਂ, ਭਾਵੇਂ ਕਿ ਉਹ ਦਾਇਰਿਆਂ ਦੀ ਗੱਲ ਜਾਂ ਫਿਰ ਵਲਟੋਹਾ ਸਾਹਿਬ ਦਾ ਜਥੇਦਾਰ ਨੂੰ?
ਮੈਂ ਫਿਰ ਉਹੀ ਗੱਲ ਕਹਿਤੀ ਹੈ, ਬੀਬੀ ਜਗੀਰ ਕੌਰ ਨੇ ਵੀ ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਇੱਕ ਅਪੁਆਇੰਟਿੰਗ ਅਥਾਰਟੀ ਹੈ ਜਥੇਦਾਰ ਦੀ, ਉਹਨੂੰ ਲਾਹ ਵੀ ਸਕਦੀ ਹੈ ਤੇ ਲਗਾ ਵੀ ਸਕਦੀ ਹੈ। ਅਸੀਂ ਮਰਿਆਦਾ ਦਾ ਹਵਾਲਾ ਦੇ ਕੇ ਉਹਨਾਂ ਨੂੰ ਕਿਹਾ ਵੀ ਇਹਨੇ ਲੋਕ ਨੇ ਮਰਿਆਦਾ ਉਲੰਘਣਾ ਕੀਤੀ ਆ, ਪਰੰਪਰਾ ਦੀ ਉਲੰਘਣਾ ਕੀਤੀ ਆ, ਸੰਵਿਧਾਨ ਦੀ ਉਲੰਘਣਾ ਕੀਤੀ ਆ, ਇਹ ਉਸ ਜਗ੍ਹਾ ਤੇ ਬੈਠਣ ਦੇ ਕਾਬਲ ਨਹੀਂ, ਇਹਨੂੰ ਹਟਾ ਕੇ ਤੇ ਤਲਬ ਕੀਤਾ ਜਾਵੇ ਵੀ ਇਹਨੇ ਮਰਿਆਦਾ ਦੀ ਉਲੰਘਣਾ ਕਿਉਂ ਕੀਤੀ ਤੇ ਕਿਹਦੇ ਕਹਿਣ ਤੇ ਕੀਤੀ, ਦੱਸੇ ਇਹ। ਇਸ ਕਰਕੇ ਸ਼੍ਰੋਮਣੀ ਕਮੇਟੀ ਕਰ ਸਕਦੀ ਹੈ, ਤਲਬ ਨਹੀਂ ਤੇ ਹਟਾ ਸਕਦੀ ਹੈ ਨਾ। ਹਟਾ ਕੇ ਮੈਂ ਵੀ ਤੁਹਾਨੂੰ ਦੱਸ ਦਿਆਂ, ਜੇ ਜਥੇਦਾਰ akal takhat ਗਲਤੀ ਕਰਦਾ ਵਾ, ਉਹਦੀ ਗਲਤੀ ਦੇ ਉੱਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਜਿਹੜਾ ਵਾ ਉਹ ਪੰਜ ਸਿੰਘ ਸਾਹਿਬ ਬੁਲਾ ਕੇ ਤੇ ਇਹਨਾਂ ਨੂੰ ਤਲਬ ਕਰਨ ਦੀ ਆਪਣੀ ਹੈਸੀਅਤ ਰੱਖਦਾ ਵਾ, ਤਨਖਾਹ ਲਾਉਣ ਦੀ ਹੈਸੀਅਤ ਰੱਖਦਾ ਵਾ। ਜਦੋਂ ਜਥੇਦਾਰ akal takhat ਦੀ ਜਾਂ ਕਿਸੇ ਵੀ ਜਥੇਦਾਰ ਦੀ ਨਿਯੁਕਤੀ ਹੁੰਦੀ, ਸਾਡੀ ਇੱਕ ਮਰਿਆਦਾ ਵਾ।
ਉਹ ਅਪਾਇੰਟਿੰਗ ਅਥਾਰਟੀ ਜ਼ਰੂਰ ਐਸਜੀਪੀਸੀ ਆ। ਹੁਣ ਤੇ ਇਹਨਾਂ ਨੇ ਪੂਰਾ ਗਦਰ ਮਚਾਤਾ, ਨਹੀਂ ਤੇ ਇਹ ਸਾਡੀਆਂ ਪੰਥਕ ਸੰਸਥਾਵਾਂ ਨਾਲ ਸਲਾਹ ਮਸ਼ਵਰੇ ਨਾਲ ਜਥੇਦਾਰ ਅਪਾਇੰਟ ਕੀਤੇ ਜਾਂਦੇ ਸੀਗੇ। ਹੁਣ ਤੇ ਬਾਦਲ ਪਿੰਡ ਤੋਂ ਜਿਹਦੀ ਪਰਚੀ ਆ ਗਈ ਉਹ ਜਥੇਦਾਰ ਬਣ ਜਾਂਦਾ। ਤੇ ਉਹ ਇਹ ਮਰਿਆਦਾ ਸਾਡੀ ਹੈ ਵੀ ਜਦੋਂ akal takhat ਤੇ ਇਹਦੀ ਤਾਜਪੋਸ਼ੀ ਹੁੰਦੀ ਆ ਤੇ ਪਹਿਲਾ ਸਰੋਪਾ ਬਕਾਇਦਾ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਦੇ ਕੇ ਮਾਨਤਾ ਦਿੰਦਾ ਉਹਨੂੰ, ਕਿ ਉਹ ਬਾਬਾ ਬੁੱਢਾ ਜੀ ਦੀ ਜਗ੍ਹਾ ਤੇ ਬੈਠੇ, ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਦੀ ਜਗ੍ਹਾ ਵਾ ਉਹ। ਇਸ ਕਰਕੇ ਉਹ ਜੇ ਨਹੀਂ ਦਿੰਦਾ, ਜੋ ਇਹ ਨਹੀਂ ਦਿੰਦਾ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਉਹਨੂੰ ਮਾਨਤਾ ਨਹੀਂ ਮਿਲਦੀ, ਬੇਸ਼ੱਕ ਸ਼੍ਰੋਮਣੀ ਕਮੇਟੀ ਜਿੰਨੀ ਮਰਜ਼ੀ ਅਪਾਇੰਟ ਕੀਤੀ ਜਾਵੇ। ਤੇ ਮੈਂ ਇਹ ਵੀ ਦੱਸ ਦਿਆਂ, ਗੜਗੱਜ ਨੂੰ ਸਰੋਪਾ ਨਹੀਂ ਸੀ ਦਿੱਤਾ ਉਹਨੇ, ਰਘਬੀਰ ਸਿੰਘ ਨੇ ਬਾਅਦ ਦਿੱਤਾ ਦੂਜੀ ਵਾਰੀ ਆਏ ਨੂੰ। ਹੁਣ ਤੇ ਉਲੰਘਣਾ ਹੀ ਉਲੰਘਣਾ, ਉਲੰਘਣਾ ਹੀ ਉਲੰਘਣਾ, ਜਿੰਨੀਆਂ ਕੁ ਧੱਜੀਆਂ ਨਾ ਉਡਾਈਆਂ ਨੇ ਇਸ ਵੇਲੇ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ, ਉਹਨੇ ਕਿਸੇ ਵੀ ਨਹੀਂ ਉਡਾਈਆਂ ਇੱਥੇ akal takhat ਦੀ ਮਰਿਆਦਾ ਦੀ। ਸਾਨੂੰ ਵੀ ਪਤਾ ਤੇ ਕਾਰਵਾਈ ਹੁਣ ਕੋਈ ਨਹੀਂ ਹੋ ਰਹੀ, ਲੇਕਿਨ ਉਹਨਾਂ ਨੇ ਆਪਣੀ 7 ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਜ਼ਿੰਮੇਵਾਰੀ ਬਾਖੂਬੀ ਨਿਭਾਈ ਹੈ ਤੇ ਨਿਭਾਉਣੀ ਵੀ ਚਾਹੀਦੀ ਸੀ ਉਹਨਾਂ ਨੂੰ। ਇਸ ਕਰਕੇ ਇਹਨਾਂ ਦੀ ਜਿਹੜੀ ਨਿਯੁਕਤੀ ਆ ਉਹਦੇ ਉੱਤੇ ਤੇ ਪਹਿਲਾਂ ਸੰਕਟ ਦੇ ਬੱਦਲ ਮੰਡਰਾ ਰਹੇ ਨੇ। ਤੇ ਗਿਆਨੀ ਰਘਬੀਰ ਸਿੰਘ ਨੇ ਉਦੋਂ ਇਹਨਾਂ ਸਰੋਪਾ ਨਹੀਂ ਸੀ ਦਿੱਤਾ ਜਦੋਂ ਇਹਨਾਂ ਦੀ ਇੱਕ ਰਾਤ ਦੇ ਹਨੇਰੇ 'ਚ ਦਸਤਾਰਬੰਦੀ ਹੋਈ ਸੀ। ਕਰ ਕੀ ਰਿਹਾ ਸਮਝ ਨਹੀਂ ਆਉਂਦੇ ਸਾਨੂੰ।